ਧੱਕਾ ਕਰਦੇ ਆ, ਕਿਵੇਂ ਕਰਿਆ ਚੰਡੀਗੜ੍ਹ? ਦੇਖੋ, ਵੋਟਾਂ ਗਿਣੀਆਂ ਚੰਡੀਗੜ੍ਹ। ਹਾਂ, ਵੋਟਾਂ ਗਿਣੀਆਂ। ਉਹ ਕਿਸੇ ਸਿਆਣੇ ਨੇ ਕਿਹਾ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ ਫਿਰ ਇੱਕ ਦਿਨ, ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਏਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ, ਨਹੀਂ, ਇਹਨਾਂ ਕੋਲੇ ਨਾ, ਨਾ, ਇਹਨਾਂ ਕੋਲੇ ਜ਼ਿਆਦੇ ਹੋ ਗਿਆ। ਹਾਂ, ਹਾਂ, ਹਾਂ। ਆਹ ਚੱਲੂ। ਸੁਪਰੀਮ ਕੋਰਟ ਨੇ ਕੱਲ੍ਹ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਯਾਰ, ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ ਤੁਸੀਂ। ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ। ਕੋਈ ਗੱਲ ਹੈਗਾ, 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 ਉਸੇ ਕਰਕੇ ਹੀ ਹੈ। ਕਿਤੇ ਨਾ ਕਿਤੇ ਰੱਬ ਹੈਗਾ ਫਿਰ, जिसका कोई नहीं उसका खुदा होता है। ਕੋਈ ਗੱਲ ਨਹੀਂ, ਸਾਹਮਣੇ ਆਊਗਾ ਸਾਰਾ ਕੁਝ। ਅਸੀਂ ਕਿਹੜਾ ਕੋਈ ਲੀਡਰ ਬਣਨਾ ਹੈ, ਮੁੱਖ ਮੰਤਰੀ, ਮੇਅਰ ਬਣਨਾ ਹੈ ਅਸੀਂ? ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ, ਭਾਈ ਤੁਸੀਂ ਠੀਕ ਹੋ ਜਾਓ, ਤੁਸੀਂ ਠੀਕ ਨਹੀਂ ਹੋਏ, ਸਾਨੂੰ ਆਉਣਾ ਪੈ ਗਿਆ। ਜਦੋਂ ਆਉਣਾ ਪੈ ਗਿਆ, ਅਸੀਂ ਬਹਿ ਗਏ ਕੁਰਸੀਆਂ ਤੇ, ਕੁਰਸੀਆਂ ਤੇ ਬਹਿ ਗਏ। ਹੁਣ ਜਿਹੜਾ ਆਉਂਦਾ ਉਹ ਬਾਜਵਾ, ਉਹ ਪੁਰਾਣੇ ਅਮੀਰ ਨੇ, ਉਹ ਬੜੇ ਬੜੇ ਸਕੂਲਾਂ 'ਚ ਪੜ੍ਹਨ ਵਾਲੇ, ਹਨਾ। ਆਹ ਨਵਜੋਤ ਸਿੱਧੂ, ਉਹ ਵੱਡੇ ਸਕੂਲਾਂ 'ਚ ਪੜ੍ਹਿਆ ਹੋਇਆ ਹੈ। ਸੁਖਬੀਰ ਬਾਦਲ, ਉਹ ਪਹਾੜਾਂ 'ਚ ਇੱਥੇ ਸਨਾਵਰ ਹੈ। ਤੜਕੇ ਹੀ ਉੱਠ ਕੇ ਭਗਵੰਤ ਮਾਨ ਨੂੰ ਗਾਲਾਂ। ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ, ਭਗਵੰਤ ਮਾਨ ਬਹੁਤ ਮਾੜਾ ਬੰਦਾ, ਬਹੁਤ ਮਾੜਾ ਬੰਦਾ, ਬਹੁਤ ਬਹੁਤ ਇਹਨੇ ਬਰਬਾਦ ਕਰਕੇ ਤਾਂ ਪੰਜਾਬ ਨੂੰ ਪਿਆ। ਅਸਲ 'ਚ ਕੋਈ ਪੰਗਾ ਨਹੀਂ ਹੈਗਾ। ਅਸੀਂ ਪਿੰਡਾਂ ਦੇ ਲਿਬੜੇ ਤਿਬੜੇ ਜਿਹੇ ਜਵਾਕ, ਮਾਲਵੇ ਦੇ ਮਿੱਟੀ 'ਚ ਲਿਬੜੇ ਤਿਬੜੇ ਜਿਹੇ ਜਵਾਕ, ਮੈਸਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਧਾਰੀਆਂ ਲਾਉਣ ਸਿੱਖੇ ਹੋਏ ਜਵਾਕ, ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਕਾਠੀ ਸਿੱਖ ਕੇ 10ਵੀਆਂ, 11ਵੀਆਂ, 12ਵੀਆਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ। ਇਹ ਤਾਂ ਕਹਿੰਦੇ ਨੇ, ਇਹ ਕਿਹੋ ਜਿਹੇ ਆ ਗਏ ਯਾਰ ਸਾਡੇ ਮੂਹਰੇ। ਉਹ ਭਾਈ, ਅਸੀਂ ਇਹੋ ਜਿਹੇ ਹੀ ਆ ਯਾਰ, ਅਸੀਂ ਕਰੀਏ ਕੀ, ਤੁਸੀਂ ਸਾਨੂੰ ਇਹੋ ਜਿਹੇ ਰੱਖਿਆ ਹੋਇਆ ਹੈ। ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ, ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ, ਅਰਬੀ ਘੋੜੇ, ਡਰਬੀ ਘੋੜੇ, ਹਾਏ ਰੱਬਾ, ਅੰਗਰੇਜ਼ੀਆਂ ਵਾਲੇ। ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ, ਕ੍ਰਿਬਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜਿਹੇ ਰੰਗ ਦੀ, ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ, ਇੱਕ ਵਾਰੀ ਸਿਆਹੀ ਡੁੱਲ ਜੇ ਸਾਰੀ ਬੋਰੀ ਤੇ ਫੈਲ ਜਾਂਦੀ ਸੀ ਅੱਧੀ ਛੁੱਟੀ ਵੇਲੇ ਤੱਕ। ਅਸੀਂ ਤਾਂ ਉਹ ਹਾਂ, ਸਾਡਾ ਕਰ ਲੋ ਕੀ ਕਰਨਾ ਹੈ, ਇੱਕ ਵਾਰੀ ਬਹਿ ਗਏ, ਹਲਦੇ ਹੁਲਦੇ ਨਹੀਂ ਅਸੀਂ ਹੈਗੇ ਹੁਣ।